ਸਤਿ ਸ਼੍ਰੀ ਅਕਾਲ ਜੀ, ਆਪ ਵੇਖ ਰਹੇ ਹੋ G H news India. ਸੋ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਮੱਲਿਆਂਵਾਲ 'ਚ। ਸਾਡੀ G H news India team ਵੱਲੋਂ ਚਰਚਾ ਕੀਤੀ ਜਾ ਰਹੀ ਹੈ ਵਿਕਾਸ ਕੰਮਾਂ ਨੂੰ ਲੈ ਕੇ। ਸੋ ਕਿਸ ਪਿੰਡ ਵਿੱਚ ਕਿੰਨੇ ਕੁ ਵਿਕਾਸ ਕਾਰਜ ਹੋ ਚੁੱਕੇ ਨੇ, ਕਿੰਨੇ ਅਧੂਰੇ ਪਏ ਨੇ, ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਕਿਹੜੇ ਅਧੂਰੇ ਕੰਮ ਪਏ ਨੇ। ਸੋ ਸਾਡੇ ਨਾਲ ਅ, ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ, ਸੋ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਉਹ ਕਿਹੜੇ ਕਿਹੜੇ ਪੈਂਡਿੰਗ ਕੰਮ ਪਏ ਨੇ ਜੋ ਇਹਨਾਂ ਦੀ ਨਵੀਂ ਬਣੀ ਪੰਚਾਇਤ ਵੱਲੋਂ ਜਿਹੜੇ ਪੂਰੇ ਕਰਾਏ ਜਾਣੇ ਨੇ। ਸੋ ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਜੀਤ ਸਿੰਘ, ਸਰਪੰਚ ਮੱਲਿਆਂਵਾਲ ਜੀ। ਅਤੇ ਮਤਲਬ ਵਧੀਆ ਕੰਮ, ਮੈਂ ਲੋਕਾਂ ਦਾ ਦਿਲੋਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਵਧੀਆ ਸੁਚੱਜੇ ਢੰਗ ਨਾਲ ਵੋਟਾਂ ਪਾਈਆਂ ਨੇ। ਵਧੀਆ ਕੰਮ ਚੱਲਦਾ ਜੀ, ਮਤਲਬ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਫਿਰ ਮੌਕਾ ਦਿੱਤਾ। ਪਹਿਲਾਂ ਵੀ ਅਸੀਂ ਸਰਪੰਚ ਰਹੇ ਹਾਂ ਜੀ, ਸੰਮਤੀ ਮੈਂਬਰ ਰਹੇ ਹਾਂ ਜੀ, ਬਲਾਕ ਅੱਜ ਬਲਾਕ ਪ੍ਰਧਾਨ ਵੀ ਹਾਂ ਜੀ। ਵਧੀਆ ਜੀ, ਮਤਲਬ ਲੋਕਾਂ ਦਾ ਮੈਂ ਕੋਈ ਦੇਣ ਨਹੀਂ ਦੇ ਸਕਦਾ ਜੀ, ਸਾਰਾ ਲੋਕਾਂ ਦਾ ਇਸਤਮਾਨ ਦਿੱਤਾ ਵਾ ਜੀ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦੀ ਹਾਂ ਜੀ ਉਹਨਾਂ ਦਾ।
ਸਰ, ਕਿਹੜੀ ਪਾਰਟੀ ਵੱਲੋਂ ਬਲਾਕ ਪ੍ਰਧਾਨ?
ਸਰ, ਮੈਂ ਆਮ ਆਦਮੀ ਪਾਰਟੀ ਵੱਲੋਂ ਜੀ। ਪਹਿਲਾਂ ਵੈਸੇ ਮੈਂ ਅਸੀਂ ਅਕਾਲੀ ਦਲ ਵੱਲ ਸੀ, ਅਕਾਲੀ ਦਲ ਦੇ ਮਤਲਬ ਚਲੋ ਕੋਈ ਹਾਲਾਤ ਹੀ ਇੱਦਾਂ ਦੇ ਹੋ ਗਏ ਕਿ ਫਿਰ ਸਾਨੂੰ ਕੋਈ ਮਤਲਬ ਆਮ ਆਦਮੀ ਪਾਰਟੀ ਜਾਣਾ ਪਿਆ। ਹੁਣ ਆਮ ਆਦਮੀ ਪਾਰਟੀ 'ਚ ਕੰਮ ਕਰ ਰਹੇ ਹਾਂ ਜੀ, ਵੇਖੋ ਜਿੱਦਾਂ ਦਾ ਅੱਗੇ ਚੱਲਦਾ ਚਲਾਵਾਂਗੇ ਜੀ।
ਮਤਲਬ ਕਹਿਣ ਦਾ ਤੁਹਾਡਾ ਕਹਿਣ ਦਾ ਭਾਵ ਆ ਵੀ ਵਿਕਾਸ ਕਾਰਜ ਕਰਾਉਣ ਵਾਸਤੇ ਜਿਹੜਾ ਮਤਲਬ ਪੱਲਾ ਫੜਨਾ ਹੀ ਪੈਣਾ ਸੀ, ਕਿੰਨਾ ਕਿਤੇ ਆਸ਼ੀਰਵਾਦ ਲੈਣਾ ਪੈਣਾ ਸੀ।
ਬਿਲਕੁਲ ਜੀ, ਵੇਖੋ ਇੱਧਰ ਆਏ ਹਾਂ ਹੁਣ ਅਤੇ ਇੱਥੇ ਆਣ ਕੇ ਅਸੀਂ ਛੱਪੜ ਦਾ ਦੁਆਲੇ ਸੀਗੇ, ਇੰਟਰਲਾਕ ਲੱਗਣ ਵਾਲੀ ਦਸ ਪੰਦਰਾਂ ਹਜ਼ਾਰ ਉੱਤੇ ਇੰਟਰਲਾਕ ਲਾਈ ਆ, ਪੈਪਾਂ ਦਾ ਕੰਮ ਚਾਲੂ ਕੀਤਾ ਵਾ, ਸਕੂਲ ਦੀ ਚਾਰ ਦੀਵਾਰੀ ਹੋ ਰਹੀ ਆ। ਸੜਕਾਂ ਦੇ ਵਿੱਚ ਮਤਲਬ ਇੱਕ ਸਾਈਡ 'ਤੇ ਮੇਰੇ ਪਿੰਡ ਦੇ ਰਸਤਾ ਬੜਾ ਖਰਾਬ ਸੀਗਾ, ਗੋਡੇ ਗੋਡੇ ਖੱਡੇ ਸੀ, ਉਹ ਘਰਾਂ ਦੇ ਵਿੱਚ ਬੜੀ ਪਰੇਸ਼ਾਨੀ ਸੀ। ਉਹ ਵੀ ਅਸੀਂ ਪਹਿਲ ਦੇ ਆਧਾਰ 'ਤੇ ਕੀਤਾ, ਪੱਖਪਾਤ ਤੋਂ ਉੱਪਰ ਉੱਠ ਕੇ। ਹਾਲਾਂਕਿ ਮਤਲਬ ਮੈਂ ਨਹੀਂ ਕਹਿੰਦਾ ਹੈਗਾ ਕਿਵੇਂ ਆ, ਮਤਲਬ ਅਸੀਂ ਉੱਥੇ ਮੈਨੂੰ ਸੁਣਨ 'ਚ ਵੀ ਆਇਆ ਕਿ ਤੁਸੀਂ ਮਤਲਬ ਜਿਹਨਾਂ ਬੰਦਿਆਂ ਵੋਟਾਂ ਨਹੀਂ ਪਾਈਆਂ ਉਹਨਾਂ ਦਾ, ਲੇਕਿਨ ਸਾਡੇ ਵਾਸਤੇ ਜਦੋਂ ਇਹ ਸਰਪੰਚ ਬਣ ਗਏ, ਪਿੰਡ ਦੇ ਸਰਪੰਚ ਬਣੇ ਆ ਜੀ, ਅਸੀਂ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਕੰਮ ਹੀ ਕਰ ਰਹੇ ਹਾਂ ਜੀ।
ਸਰਪੰਚ ਸਾਹਿਬ, ਮੁਕਾਬਲਾ ਕਿਵੇਂ ਰਿਹਾ? ਟਫ ਰਿਹਾ ਕਿ ਆਸਾਨੀ ਨਾਲ ਆਸਾਨੀ ਜਿੱਤ ਪ੍ਰਾਪਤ ਹੋਈ?
ਨਹੀਂ ਜੀ, ਠੀਕ ਸੀ ਮੁਕਾਬਲਾ ਤਾਂ ਚਲੋ ਜੇ ਲੋਕਾਂ ਦੇ ਨਾਲ ਚੰਗੇ ਵਿਚਰੇ ਹੋਈਏ ਤਾਂ ਟੱਫ ਤਾਂ ਕੋਈ ਨਹੀਂ ਹੁੰਦਾ ਜੀ। ਠੀਕ ਹੈ, ਵਧੀਆ ਸੀਗਾ, ਜਿਵੇਂ ਮਤਲਬ ਲੋਕਾਂ ਨੂੰ ਚੰਗਾ ਲੱਗਾ ਉਹਨਾਂ ਵੋਟਾਂ ਪਾਈਆਂ, ਠੀਕ ਸੀਗਾ, ਕੋਈ ਇਹੋ ਜਿਹੀ ਗੱਲ ਨਹੀਂ।
ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਪੈਂਡਿੰਗ ਪਏ, ਜਿਹੜੇ ਤੁਹਾਡੀ ਅ, ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਵੇਖੋ ਜੀ, ਉਹਨਾਂ ਦਾ ਜੋ ਵੀ ਕੰਮ ਹੈ ਜੀ, ਮੈਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ। ਉਹਨਾਂ ਆਪਣੇ ਵੱਲੋਂ ਜਿੰਨੇ ਵੀ ਕੀਤੇ ਵਧੀਆ ਕੀਤੇ ਹੋਣਗੇ। ਅਸੀਂ ਉਹਨਾਂ ਉੱਤੇ ਕਿੰਤੂ ਪਰੰਤੂ ਕੋਈ ਨਹੀਂ ਕਰਦੇ ਜੀ। ਅਸੀਂ ਤਾਂ ਆਪਣਾ ਵੇਖਣਾ ਵੇਖਾਂਗੇ, ਜਿਹੜੇ ਕੰਮ ਕੋਈ ਅਧੂਰੇ ਉਹਨਾਂ ਕੋਲ ਰਹਿ ਗਈ ਕਸਰ, ਉਹ ਅਸੀਂ ਕਸਰ ਕੱਢ ਦਾਂਗੇ ਜੀ। ਜਿੰਨੇ ਵੀ ਕੰਮ ਆ ਅਸੀਂ ਉਹਨਾਂ ਬਾਰੇ ਨਾ ਉਹਨਾਂ 'ਤੇ ਖਿਆਲ ਦਿੱਤਾ ਹੀ ਆ ਕੀ ਆ ਕੀ ਨਹੀਂ, ਉਹਦੀ ਜਾਂਚ ਕਰਾਂਗੇ, ਦੇਖਾਂਗੇ। ਮਤਲਬ ਜਾਂਚ ਕਰਨ ਦਾ ਮਤਲਬ ਦੋ ਹੁੰਦੇ ਵੀ ਇੱਕ ਦੇ ਵੀ ਮੈਂ ਗਲਤ ਬੰਨੇ ਉਸ ਬੰਨੇ ਨਹੀਂ, ਆਪਾਂ ਪਿੰਡ ਲੈਵਲ 'ਤੇ ਵੇਖਾਂਗੇ, ਜਿਹੜਾ ਕੋਈ ਕੰਮ ਹੋਣ ਵਾਲਾ ਹੋਊਗਾ ਪੰਚਾਇਤ ਨਾਲ ਸਲਾਹ ਕਰਕੇ ਅਤੇ ਉਹ ਕੰਮ ਅਸੀਂ ਅਧੂਰੇ ਜਿਹੜੇ ਉਹ ਵੀ ਪੂਰੇ ਕਰਾਂਗੇ ਜੀ।
ਅ, ਅ, ਸਰਪੰਚ ਸਾਹਿਬ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ ਵਿੱਚ ਵੀ ਕਾਫੀ ਨੌਜਵਾਨ ਹੋਣਗੇ, ਸੋ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ ਨੌਜਵਾਨਾਂ ਵਾਸਤੇ?
ਨੌਜਵਾਨਾਂ ਵਾਸਤੇ ਵੇਖੋ ਜੀ, ਸਾਡੇ ਕੋਲ ਇੱਕ ਤਾਂ ਕੋਈ ਖੇਡ ਵਾਸਤੇ ਗਰਾਊਂਡ ਵੀ ਹੈ ਨਹੀਂ ਹੈ ਜੀ। ਅਸੀਂ ਚਾਹੁੰਦੇ ਹਾਂ ਚਲੋ ਕਿਤੇ ਗਰਾਊਂਡ ਦਾ ਇੰਤਜ਼ਾਮ ਹੋ ਜਾਵੇ। ਬਾਕੀ ਬੱਚਿਆਂ ਵਾਸਤੇ ਵੇਖੋ ਚੰਗੇ ਕੰਮ ਕਰਨਗੇ, ਮਤਲਬ ਬੱਚਿਆਂ ਨੂੰ ਅਸੀਂ ਕੋਈ ਗਰਾਊਂਡ ਹੋਵੇਗੀ, ਉੱਥੇ ਖੇਡਣਗੇ, ਮਾੜਿਆਂ ਨਸ਼ਿਆਂ ਤੋਂ ਬਚਣਗੇ, ਮਾੜੇ ਕੰਮਾਂ ਤੋਂ ਬਚਣਗੇ ਅਤੇ ਆਪਣਾ ਖੇਡਾਂ ਵੱਲ ਧਿਆਨ ਦਿੱਤਾ। ਅਸੀਂ ਤਾਂ ਸਰਕਾਰ ਨੂੰ ਇਹੋ ਮੰਗ ਕਰਦੇ ਹਾਂ ਜੀ, ਉਹ ਮਤਲਬ ਕੋਈ ਸਾਨੂੰ ਗਰਾਊਂਡ ਵਾਸਤੇ ਜਗ੍ਹਾ ਕਿਤੇ ਮੁਹੱਈਆ ਕੀਤੀ ਜਾਵੇ ਅਤੇ ਪੈਸੇ ਦਿੱਤੇ ਜਾਣ। ਅਸੀਂ ਭਾਵੇਂ ਪੰਚਾਇਤ ਵਾਲੀ ਪੈਲੀ 'ਚ ਕਿਤੇ ਬਣਾ ਦਈਏ, ਜਿੱਥੇ ਵੀ ਬਣਾ ਕੇ ਅਤੇ ਬੱਚਿਆਂ ਵੱਲ, ਮਤਲਬ ਬੱਚੇ ਗਲਤ ਬੰਨੇ ਨਾ ਜਾਣ ਜੀ। ਵਧੀਆ ਪ੍ਰੋਗਰਾਮ ਚੱਲ ਰਿਹਾ ਜੀ ਸਾਡਾ।
ਸਰਪੰਚ ਸਾਹਿਬ, ਅ, ਨੌਜਵਾਨ ਜਿਹੜੇ ਨੇ ਉਹ ਕਈ ਜ਼ਮੀਨਾਂ ਵੇਚ ਕੇ, ਕਰਜ਼ਾ ਚੁੱਕ ਕੇ ਬਾਹਰ ਦੇ ਮੁਲਕਾਂ ਵੱਲ ਰੁਝਾਨ ਜ਼ਿਆਦਾ, ਸੋ ਉੱਥੇ ਜਾ ਕੇ ਸੈੱਟ ਨਹੀਂ ਹੁੰਦੇ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦਿੰਦੇ?
ਨਹੀਂ ਜੀ, ਠੀਕ ਹੈ, ਉਹ ਵੇਖੋ ਜੀ ਹਰ ਕੋਈ ਆਪਣਾ ਦੇਖਦਾ ਜੀ। ਬੱਚਿਆਂ ਦਾ ਅੱਜ ਕੱਲ੍ਹ ਇਹ ਆ ਵੀ ਸਾਨੂੰ ਇੱਥੇ ਜੇ ਅਸੀਂ ਕੋਈ ਕੰਮ ਵੀ ਕਰਦੇ, ਨੌਕਰੀਆਂ ਮਤਲਬ ਹੈ ਨਹੀਂ ਹੈ ਕਿਸੇ ਸਰਕਾਰ। ਅਸੀਂ ਇਹ ਨਹੀਂ ਆਂਦੇ ਵੀ ਟਿੱਪਣੀ ਕਰਦੇ ਹਾਂ ਕਿਸੇ ਮਤਲਬ ਝਾੜੂ ਕੋਲ, ਝਾੜੂ ਵਾਲੇ ਆਮ ਆਦਮੀ ਪਾਰਟੀ ਕੋਲ ਨਹੀਂ ਆ ਜਾਂ ਅਕਾਲੀਆਂ ਕੋਲ ਨਹੀਂ ਆ। ਜਿਵੇਂ ਦਾ ਸੀਗਾ ਬੱਚਿਆਂ ਦਾ ਵੇਖੋ ਖਿਆਲ ਹੈ ਜਿੱਧਰ ਦਾ। ਅਸੀਂ ਤਾਂ ਇੱਥੇ ਰੁਜ਼ਗਾਰ ਦੇ ਮੌਕੇ ਸਰਕਾਰ ਨੂੰ ਪੈਦਾ ਕਰਨੇ ਚਾਹੀਦੇ ਅਤੇ ਬੱਚੇ ਆਪਣਾ ਇੱਥੇ ਕੰਮ ਕਰਨ, ਭਵਿੱਖ ਬਣਾਉਣ। ਚਲੋ ਬੱਚਿਆਂ ਦੀ ਮਰਜ਼ੀ ਆ, ਪੜ੍ਹਨ ਵਾਸਤੇ ਚਲੇ ਜਾਂਦੇ ਜੀ, ਉੱਥੇ ਕੰਮ ਕਰਦੇ ਆ, ਸਕਸੈਸ ਹੋ ਰਹੇ ਆ, ਉਹਨਾਂ ਦੀ ਮਰਜ਼ੀ ਆ ਜੀ।
ਅ, ਤੁਹਾਨੂੰ ਕੀ ਲੱਗਦਾ ਕਿਹੜੇ ਅਧੂਰੇ ਕੰਮ ਜਿਹੜੇ ਹੀ ਮਤਲਬ ਕਿਹੜੇ ਰਹਿ ਚੁੱਕੇ ਨੇ, ਜਿਹੜੇ ਮਤਲਬ ਮੇਨ ਪੈਂਡਿੰਗ ਕੰਮ ਕਿਹੜੇ ਅ, ਜ਼ਰੂਰੀ ਤੁਹਾਨੂੰ ਪੈਣੋਂ ਲੋੜੀਂਦੇ ਨੇ, ਉਹ ਕਿਹੜੇ ਨੇ?
ਵੇਖੋ ਜੀ, ਰਸਤੇ ਆ, ਵੈਸੇ ਤਾਂ ਜਿਉਂ ਜੰਮੇ ਤਾਂ ਰਸਤਿਆਂ ਦੀ ਪ੍ਰੋਬਲਮ ਆ ਰਹੀ ਆ, ਉਹ ਉੱਥੇ ਦੀ ਉੱਥੇ ਹੀ ਖੜ੍ਹੀ ਆ। ਸਾਡੇ ਜਿਵੇਂ ਮੜੀਆਂ ਦਾ ਰਸਤਾ ਵਾ, ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਜਿਵੇਂ ਗਰਾਊਂਡ ਵਾਸਤੇ ਆ, ਆ ਪਾਈਪ ਲਾਈਨ ਪਾਣੀ ਵਾਸਤੇ ਜਿਹੜਾ ਨਾ, ਇਹ ਕੰਮ ਜਿਹੜੇ ਸਾਡੇ ਬਹੁਤ ਜ਼ਰੂਰੀ ਆ। ਵੈਸੇ ਸਾਡਾ ਕੰਮ ਚੱਲ ਰਿਹਾ ਵਾ, ਨਾਲ ਆਪਣੇ ਪਾਈਪ ਲਾਈਨ ਪੈ ਰਹੀ ਆ ਅਤੇ ਜਿਹੜੇ ਮਤਲਬ ਹੋਰ ਵੀ ਆ, ਮਤਲਬ ਜਿੰਨੇ ਵੀ ਅਧੂਰੇ ਕੰਮ ਆ ਸਾਡੇ ਨਿਗਾਹ ਦੇ ਵਿੱਚ ਆ ਜੀ। ਆਪਾਂ ਕਰਕੇ ਆਪਣੇ ਐਮ ਐਲ ਏ ਸਾਹਿਬ ਨਾਲ ਗੱਲ ਕਰਕੇ ਪੈਸੇ ਲਿਆ ਕੇ ਅਤੇ ਉਹ ਵੀ ਕੰਮ ਅਧੂਰੇ ਜਿਹੜੇ ਆ ਪੂਰੇ ਕਰਾਂਗੇ ਜੀ।
ਸਰਪੰਚ ਸਾਹਿਬ, ਅਸੀਂ ਪਿੰਡ ਦੇ ਵਿੱਚੋਂ ਪੁੱਛਿਆ, ਕਹਿੰਦੇ ਇੱਥੇ ਕੋਈ ਖੇਡ ਦਾ ਮੈਦਾਨ ਨਹੀਂ, ਇੱਥੇ ਕੋਈ ਡਿਸਪੈਂਸਰੀ ਨਹੀਂ, ਮੰਨ ਲਓ ਕਿਸੇ ਨੂੰ ਮੁੱਢਲੀ ਸਹਾਇਤਾ ਦੀ ਲੋੜ ਆ, ਫਿਰ ਕਿਵੇਂ ਕਿਵੇਂ ਦੇਖਦੇ ਹੋ?
ਵੇਖੋ ਜੀ, ਇਹ ਪੁਰਾਣੀ ਸਮੱਸਿਆ ਸਾਡੀ ਚਲੇ ਆ ਰਹੀ ਹੈ, ਉੱਥੇ ਦੀ ਉੱਥੇ ਹੀ ਖੜ੍ਹੀ ਆ ਜੀ। ਇਹ ਸੱਚਾਈ ਹੈ ਕਿ ਨਾ ਇੱਥੇ ਕੋਈ ਡਿਸਪੈਂਸਰੀ ਆ, ਨਾ ਵੈਟਰਨਰੀ ਡਿਸਪੈਂਸਰੀ ਆ, ਨਾ ਮਤਲਬ ਉੱਦਾਂ ਕੋਈ ਸਾਡੇ ਵਾਸਤੇ ਸਮੱਸਿਆ ਓਡੀ ਦੀ ਓਡੀ ਆ ਰਹੀ ਹੈ ਜੀ।
ਜੀ, ਐਜੂਕੇਸ਼ਨ ਦੀ ਗੱਲ ਕਰੀਏ, ਅਸੀਂ ਅ, ਪਿੰਡ ਤੋਂ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਕਿ ਇੱਥੇ ਕੋਈ ਦਸ ਬਾਰਾਂ ਬੱਚੇ ਹੀ ਸਕੂਲ ਦੇ ਵਿੱਚ ਪੜ੍ਹਦੇ ਆ, ਪ੍ਰਾਇਮਰੀ ਤੱਕ ਸਕੂਲ ਆ, ਤੋ ਇੱਕ ਹੀ ਟੀਚਰ ਦੱਸਦੇ ਇੱਥੇ, ਤੋ ਅ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਸਰ ਵੇਖੋ, ਪੰਚਾਇਤ ਵੱਲੋਂ ਜਿਹੜੀ ਚੀਜ਼ ਉਹਨਾਂ ਨੂੰ ਮੁਹੱਈਆ ਕਰਾਉਣ ਦੀ ਲੋੜ ਹੈ ਉਹ ਆਪਾਂ ਦੇ ਰਹੇ ਹਾਂ ਜੀ, ਜਿਹੜੀ ਚੀਜ਼ ਦੀ ਉਹਨਾਂ ਜਿੱਥੇ ਵੀ ਆ। ਬਾਕੀ ਵੇਖੋ, ਸਾਡੇ ਲੋਕਾਂ ਦਾ ਰੁਝਾਨ ਵੀ ਸਰਕਾਰੀ ਸਕੂਲਾਂ ਵੱਲ ਹੋ ਗਿਆ, ਸਾਡੇ ਉੱਥੇ ਪ੍ਰਾਈਵੇਟ ਸਕੂਲਾਂ ਵੱਲ ਹੋ ਗਿਆ। ਸਾਡੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਜਿਹੜੀ ਹੈ ਬਹੁਤ ਵਧੀਆ ਕਰਾਉਂਦੇ ਨੇ ਟੀਚਰ, ਬਹੁਤ ਵਧੀਆ ਟੀਚਰ ਨੇ ਸਾਡੇ ਇੱਥੇ। ਲੋਕ ਮਤਲਬ ਸਾਨੂੰ ਇੱਕ ਟਰੈਂਡ ਹੀ ਸਾਡਾ ਬਣ ਚੁੱਕਾ ਕਿ ਅਸੀਂ ਮਤਲਬ ਜਾਣਾ ਹੀ ਪ੍ਰਾਈਵੇਟ ਸਕੂਲ ਹੈ, ਸਰਕਾਰੀ ਸਕੂਲਾਂ ਵੱਲ ਧਿਆਨ। ਚੱਲ ਮੈਂ ਤਾਂ ਲੋਕਾਂ ਨੂੰ ਬੇਨਤੀ ਕਰੂੰਗਾ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਓ, ਵਧੀਆ ਸਿੱਖਿਆ ਮਿਲਦੀ ਇੱਥੇ, ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ।
ਉਹ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਹੁਣ ਵੀ ਜਿਹੜਾ ਬੈਚ ਜਿਹੜਾ ਸਿੰਗਾਪੁਰ ਸਿਖਲਾਈ ਵਾਸਤੇ ਪ੍ਰਿੰਸੀਪਲਾਂ ਦਾ ਭੇਜਿਆ। ਸੋ ਸਰਕਾਰ ਕਿਤੇ ਨਾ ਕਿਤੇ ਉਪਰਾਲੇ ਤੋਂ ਕਰ ਰਹੀ ਹੈ। ਤੁਹਾਨੂੰ ਕਿ ਤਿੰਨ ਸਾਲ ਕਾਰਜਕਾਲ ਦੇ ਵਿੱਚ ਇਹ ਸਿੱਖਿਆ ਦੇ ਸੈਕਟਰ ਵਿੱਚ ਕਿਵੇਂ ਵੇਖਦੇ ਹੋ ਤੁਹਾਡੇ?
ਨਹੀਂ ਵੇਖੋ, ਪਹਿਲਾਂ ਨਾਲ ਤਾਂ ਵਧੀਆ ਜੀ। ਪਹਿਲਾਂ ਬੱਚੇ ਜਿਹੜੇ ਘੱਟ ਸੀ, ਹੁਣ ਬੱਚੇ ਤਾਂ ਆ ਰਹੇ ਨੇ ਪ੍ਰਾਈਵੇਟ ਪ੍ਰਾਈਵੇਟ ਤੋਂ ਹਟ ਕੇ ਸਰਕਾਰੀ ਸਕੂਲਾਂ ਵਿੱਚ। ਵੇਖੋ, ਸਰਕਾਰ ਜਿਹੜੇ ਤਰੀਕੇ ਨਾਲ ਉਪਰਾਲੇ ਕਰ ਰਹੀ ਆ, ਸਾਨੂੰ ਆਸ ਹੈ ਕਿ ਬੱਚੇ ਪ੍ਰਾਈਵੇਟਾਂ ਤੋਂ ਹਟ ਕੇ ਅਤੇ ਸਰਕਾਰੀ ਸਕੂਲਾਂ ਵਿੱਚ ਆਉਣਗੇ। ਅਸੀਂ ਆਸ ਕਰਦੇ ਹਾਂ, ਅਸੀਂ ਆਪ ਤਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਵੀ ਤੁਸੀਂ ਇੱਥੇ ਆਓ, ਸਰਕਾਰੀ ਸਕੂਲਾਂ 'ਚ ਪੜ੍ਹੋ, ਵਧੀਆ ਤੁਹਾਨੂੰ ਸਿੱਖਿਆ ਮਿਲੇਗੀ ਅਤੇ ਸੁਧਾਰ ਹੋ ਰਿਹਾ ਜੀ, ਹੌਲੀ ਹੌਲੀ ਹੋ ਰਿਹਾ ਵਾ।
ਉਹ ਜਦੋਂ ਮਨਰੇਗਾ ਦੀ ਗੱਲ ਇਹ, ਮਨਰੇਗਾ ਦੇ ਵਿੱਚ ਜਿਹੜੇ ਲੋਕ ਯੋਗ ਹੁੰਦੇ ਨੇ ਰੁਜ਼ਗਾਰ ਜਿਹਨਾਂ ਨੂੰ ਚਾਹੀਦਾ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਨਜਾਇਜ਼ ਨਾਂ ਪਾਈ ਜਾਂਦੇ। ਤੁਸੀਂ ਆਮ ਦੇਖਿਆ ਹੋਵੇਗਾ ਸੋਸ਼ਲ ਮੀਡੀਆ 'ਤੇ। ਉਹ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਏ?
ਵੇਖੋ ਜੀ, ਜੇ ਅਸੀਂ ਪਹਿਲੇ ਗੱਲ ਤਾਂ ਮਤਲਬ ਫੇਰ ਹੋ ਗਈ, ਅਸੀਂ ਸਾਨੂੰ ਨਹੀਂ ਪਤਾ ਪਹਿਲਾਂ ਕੀ ਕੀਤਾ। ਅਸੀਂ ਤਾਂ ਮਤਲਬ ਜਿਹੜੇ ਯੋਗ ਵਿਅਕਤੀ ਆ ਨਾ, ਉਹ ਦੇਖ ਕੇ ਵੀ ਕਿਹੜੇ ਬੰਦੇ ਕੰਮ ਦੇ ਕਰਨ ਵਾਲੇ ਆ, ਉਹਨਾਂ ਨੂੰ ਕੰਮ ਨਹੀਂ ਦਿੱਤਾ ਗਿਆ। ਅਸੀਂ ਤਾਂ ਉਹਨਾਂ ਦੇ ਜੋਬ ਕਾਰਡ ਗਾੜੀ ਬਣਾ ਰਹੇ ਹਾਂ, ਲਿਖ ਕੇ ਦਿੱਤੇ ਆ। ਆਏਗਾ ਤਾਂ ਜਿਹੜਾ ਮਤਲਬ ਸਹੀ ਆ ਉਹਨੂੰ ਕੰਮ ਦਿੱਤਾ ਜਾਊਗਾ, ਜਿਹੜਾ ਕੰਮ ਕਰਨ ਵਾਲਾ ਵਾ। ਜਿਹੜੇ ਨਹੀਂ ਕੰਮ ਕਰਨ ਵਾਲੇ, ਉਹਨਾਂ ਦਾ ਮਤਲਬ ਕੋਈ ਕੰਮ ਦੇਣ ਦਾ ਮਤਲਬ ਨਹੀਂ ਬਣਦਾ ਜੀ।
ਪਰ ਕਈ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ, ਚਾਹੇ ਉਹ ਸੈਂਟਰ ਗੌਰਮੈਂਟ ਤੋਂ ਹੁੰਦੀ, ਚਾਹੇ ਪੰਜਾਬ ਗੌਰਮੈਂਟ ਤੋਂ ਹੁੰਦੀ। ਅਤੇ ਉਹ ਗਰੀਬ ਦੋ ਧੜਿਆਂ ਵਿੱਚ, ਪਿੰਡਾਂ ਦੇ ਵਿੱਚ ਦੋ ਤਿੰਨ ਧੜੇ ਤਾਂ ਹੁੰਦੇ ਹੀ ਆ, ਤੋ ਉਹ ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀ। ਤੋ ਆਪ ਜੀ ਦੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ ਹਾਂ ਕਿ ਸਾਨੂੰ ਅਸੀਂ ਸਰਪੰਚ ਪਿੰਡ ਦੇ ਬਣੇ ਆ ਜੀ, ਜਿਹਨੂੰ ਨਹੀਂ ਮਿਲਦੀ ਉਹਨੂੰ ਦਵਾਵਾਂਗੇ ਜੀ। ਉਹ ਯੋਗ ਹੋਣਾ ਚਾਹੀਦਾ ਜੀ, ਇਹ ਨਹੀਂ ਹੈ ਕਿ ਉਹ ਉਹ ਯੋਗ ਹੋਵੇ ਅਤੇ ਅਸੀਂ ਉਹਨੂੰ ਆਖੀਏ ਵੀ ਤੁਹਾਨੂੰ ਸਹੂਲਤ ਮਿਲਣੀ। ਜਿਹੜੇ ਬੰਦੇ ਕਾ ਮਤਲਬ ਹੈਗੇ ਆ, ਜਿਨ੍ਹਾਂ ਦੇ ਮੰਨ ਲਓ ਜਿਵੇਂ ਕਾਰਡ ਕੱਟੇ ਗਏ ਆ ਰਾਸ਼ਨ ਦਾ ਵਾ, ਦੂਜਾ ਤੀਜਾ ਮੈਂ ਜਿੱਥੇ ਵੀ ਸਾਡੀ ਲੋੜ ਆ, ਅਸੀਂ ਉਹਦੀ ਘੋਖ ਕਰਕੇ ਵੇਖਾਂਗੇ। ਜਿਹੜਾ ਬੰਦਾ ਯੋਗ ਆ ਉਹਨੂੰ ਬਣਦਾ ਹਿੱਸਾ ਉਹਦਾ ਮਿਲੂਗਾ ਜੀ, ਜ਼ਰੂਰ ਉਹਨੂੰ ਕੰਮ ਮਿਲੇਗਾ। ਉਹਦਾ ਕਾਰਡ ਵੀ ਜਿਹੜੇ ਜਿੱਦਾਂ ਕੱਟੇ ਗਏ ਨੇ, ਉਹ ਵੀ ਆਪਾਂ ਬਣਾ ਰਹੇ ਹਾਂ ਜੀ। ਕੋਈ ਹੋ ਜਾਏਗਾ ਜੀ, ਜੋ ਕੁਛ ਕਰਨ ਵਾਲਾ ਕਰਾਂਗੇ ਜੀ। ਆਪਾਂ ਆਏ ਹਾਂ ਹੁਣ ਜੀ।
ਕੱਚੇ ਕੋਠਿਆਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਮੱਸਿਆ ਆਉਂਦੀ ਹੈ, ਪੈਨਸ਼ਨ ਨੂੰ ਲੈ ਕੇ ਪਿੰਡ ਦੇ ਵਿੱਚ ਸਮੱਸਿਆ ਬਣ ਜਾਂਦੀ ਹੈ। ਤੁਹਾਨੂੰ ਕਿੰਨੇ ਕੁ ਗਰੀਬ ਲੋਕ ਗਰੀਬੀ ਹੇਠਾਂ ਤੋਂ ਬਸਰ ਕਰ ਰਹੇ ਨੇ ਆਪ ਜੀ ਦੇ ਨਗਰ ਦੇ ਵਿੱਚ?
ਵੇਖੋ ਜੀ, ਮੇਰੇ ਪਿੰਡ ਦੇ ਵਿੱਚ ਘੱਟ ਤੋਂ ਘੱਟ ਵੀਹ ਮਕਾਨ ਜਿਹੜੇ ਬਣਨ ਵਾਲੇ ਆ ਜੀ, ਵੀਹ ਤੋਂ ਪੱਚੀ ਵੀ ਹੋ ਸਕਦੇ ਆ। ਅਸੀਂ ਉਹਦਾ ਆਏ ਸੀ, ਗੱਲ ਹੋਈ ਸੀ ਇੱਕ ਦਿਨ, ਲੇਕਿਨ ਉਹਦਾ ਅਜੇ ਤੱਕ ਸਰਵਾ ਹੀ ਨਹੀਂ ਹੋਇਆ। ਜਦੋਂ ਸਰਵਾ ਸਰਕਾਰ ਕਰਾਉਂਦੀ ਆ ਅਤੇ ਅਸੀਂ ਉਹ ਕਰਕੇ ਅਤੇ ਉਹਨਾਂ ਦੇ ਕੋਸ਼ਿਸ਼ ਕਰਾਂਗੇ ਸਰਕਾਰ ਕੋਲ ਗ੍ਰਾਂਟ ਲਿਆ ਕੇ ਅਤੇ ਲੋਕਾਂ ਨੂੰ ਮਕਾਨ ਬਣਾ ਕੇ ਦੇਣ ਦੀ।
ਉਹ ਪਿੰਡ ਵਾਲਿਆਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਤਾਜ ਰੱਖਿਆ। ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਪਿੰਡ ਵਾਲਿਆਂ ਨੂੰ ਇਹੋ ਹੀ ਆ ਜੀ, ਮਤਲਬ ਚੰਗੇ ਕੰਮ ਕਰੋ, ਮਾੜੀਆਂ ਆਦਤਾਂ ਤੋਂ ਬਚੋ। ਜਿਹੜੇ ਬੱਚੇ ਅੱਜ ਕੱਲ੍ਹ ਵੇਖੋ ਨਸ਼ਿਆਂ ਵੱਲ ਨੂੰ ਵੱਧ ਰਹੇ ਆ, ਅਸੀਂ ਤਾਂ ਉਹਨਾਂ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਬਚੋ, ਆਪਣੇ ਮਾਂ ਪਿਓ ਦਾ ਸਤਿਕਾਰ ਕਰੋ ਅਤੇ ਵੱਧ ਤੋਂ ਵੱਧ ਜੇ ਹੋ ਸਕਦਾ ਤਾਂ ਆਪਣੇ ਕੰਮ ਕਰੋ, ਆਪਣੇ ਕੰਮ ਦੇ ਨਾਲ ਵਾਸਤਾ ਰੱਖੋ, ਮਾੜੀਆਂ ਆਦਤਾਂ ਤੋਂ ਬਚੋ ਜੀ।
ਸਰਪੰਚ ਸਾਹਿਬ, ਆਖਰੀ ਸਵਾਲ, ਉਹ ਤੀਸਰੀ ਵਾਰ ਮੌਕਾ ਮਿਲਿਆ ਪਿੰਡ ਦੀ ਸੇਵਾ ਕਰਨ ਦਾ, ਕੀ ਅ, ਤੁਹਾਨੂੰ ਲੱਗਦਾ ਲੋਕਾਂ ਨੇ ਇਮਾਨਦਾਰੀ ਤੁਹਾਡੀ ਵੇਖਦਿਆਂ ਤੁਹਾਡੇ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ, ਸੇਵਾ ਕਰਨ ਦਾ ਮੌਕਾ ਦਿੱਤਾ ਵਾ? ਇਸ ਸੋ ਅ, ਇਸ ਗੱਲ ਦਾ।
ਵੇਖੋ ਜੀ, ਇਹ ਤਾਂ ਲੋਕਾਂ ਦਾ ਨਜ਼ਰੀਆ ਹੀ ਆ ਜੀ। ਲੋਕਾਂ ਨੇ ਮੈਨੂੰ ਚੰਗਾ ਸਮਝਿਆ, ਮੌਕਾ ਦਿੱਤਾ ਜੀ। ਲੋਕਾਂ ਨੇ ਮੌਕਾ ਦਿੱਤਾ ਵਾ, ਅਸੀਂ ਲੋਕਾਂ ਦਾ ਮਾਣ ਸਤਿਕਾਰ ਕਰਦੇ ਹਾਂ। ਜਿਨ੍ਹਾਂ ਨਹੀਂ ਦਿੱ ਮਤਲਬ ਸਾਨੂੰ ਵੋਟਾਂ ਪਾਈਆਂ, ਉਹਦਾ ਸਤਿਕਾਰ ਕਰਦੇ ਹਾਂ। ਜਿਨ੍ਹਾਂ ਪਾਈਆਂ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵੇਖੋ, ਲੋਕਾਂ ਨੂੰ ਆਖਰ ਕੋਈ ਸਾਡੇ ਚੰਗਾ ਲੱਗਾ, ਅਸੀਂ ਚੰਗੇ ਕੰਮ ਕਰਦੇ ਹਾਂ ਅਤੇ ਲੋਕਾਂ ਸਾਨੂੰ ਮੌਕਾ ਦਿੱਤਾ ਜੀ।
ਤੇ ਤੇ ਸਰ, ਲਗਾਤਾਰ ਤੀਸਰੀ ਵਾਰੀ ਬਣੀ ਕਿ ਜਾਂ ਮਤਲਬ ਚੁੱਕਿਆ?
ਧੰਨਵਾਦ ਹੈ ਲੋਕਾਂ ਦਾ ਜੀ। ਨਹੀਂ ਜੀ ਨਹੀਂ, ਤਰਾਨਵੇਂ ਤੋਂ ਦੋ ਤੱਕ ਰਹੇ, ਦਸ ਸਾਲ ਪਹਿਲਾਂ ਰਹੇ ਆ ਜੀ ਅਤੇ ਐਰਕਾਂ ਫਿਰ ਇਲੈਕਸ਼ਨ ਹੀ ਐਰਕਾਂ ਲੜੀ ਆ ਜੀ, ਵਿੱਚ ਨਹੀਂ ਸੀ ਲੜੀ। ਚਲੋ ਖੈਰ, ਪਹਿਲਾਂ ਵੀ ਸਰਕਾਰ ਦਰਬਾਰ ਦੇ ਵਿੱਚ ਆਪਾਂ ਰਹੇ ਹਾਂ, ਕੋਈ ਨਾ ਕੋਈ ਅਹੁਦਾ ਰਿਹਾ, ਸੰਮਤੀ ਮੈਂਬਰ, ਜਿਵੇਂ ਅੱਜ ਬਲਾਕ ਪ੍ਰਧਾਨ ਹੈ ਜੀ, ਕੋਈ ਨਾ ਕੋਈ ਅਹੁਦਾ ਰਿਹਾ ਹੀ ਹੈ ਜੀ ਸਰਕਾਰ ਦਰਬਾਰ ਦੇ ਵਿੱਚ ਜੀ।
ਜੀ। ਅ, ਬਲਾਕ ਪ੍ਰਧਾਨ ਹੋਣ ਦੇ ਨਾਤੇ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਕੰਮ ਹੈ ਜੀ, ਵਧੀਆ ਕੰਮ ਹੋ ਰਿਹਾ। ਵੇਖੋ, ਬੱਤੀ ਦੇ ਬਿਜਲੀ ਦੇ ਬਿੱਲ ਲੋਕਾਂ ਦੇ ਜ਼ੀਰੋ ਆ ਰਹੇ ਆ ਜੀ। ਹੁਣ ਜਿਹਨੇ ਮੇਰੇ ਵਰਗੇ ਨੇ ਭੰਡੀ ਕਰਨੀ, ਉਹਨੇ ਸਰਕਾਰ ਦੀ ਕਰੀ ਜਾਣੀ, ਬਾਕੀ ਕੋਈ ਗੱਲ ਨਹੀਂ। ਮਤਲਬ ਜਿੰਨੇ ਵੀ ਕੰਮ ਹੈ ਵਧੀਆ ਹੋ ਰਹੇ, ਸ਼ਗਨ ਸਕੀਮ ਲੋਕਾਂ ਦੀ ਆ ਰਹੀ ਆ, ਛੇ ਸੌ ਯੂਨਿਟ ਸਾਰਿਆਂ ਨੂੰ ਬਿਜਲੀ ਮਿਲ ਰਹੀ ਆ, ਨਿਰਵਿਘਨ ਬੱਤੀ ਆ ਰਹੀ ਆ। ਮੈਂ ਉਹ ਭਗਵੰਤ ਮਾਨ ਦੀ ਗੱਲ, ਮਤਲਬ ਵੇਖੋ, ਕਿਸੇ ਨੂੰ ਸਟਾਰਟਰ ਦੱਬਣ ਜਾਣ ਦੀ ਲੋੜ, ਰਾਤ ਨੂੰ ਮੋਟਰਾਂ ਲੋਕ ਬੰਦ ਕਰਕੇ ਘਰ ਆਉਂਦੇ ਜੀ। ਵਧੀਆ ਕੰਮ ਚੱਲ ਰਿਹਾ ਜੀ, ਸਾਰੇ ਕੰਮ ਵਧੀਆ ਜੀ।
ਪਰ ਇੱਕ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਏ ਦੀ ਗੱਲ ਇੱਕ ਦੀ ਮੁੱਖ ਮੰਤਰੀ ਸਾਹਿਬ ਨੇ ਬਿਆਨ ਵੀ ਦਿੱਤਾ ਹੁਣ ਪਿੱਛੇ ਕਿ ਅਗਲੇ ਬਜਟ ਸੈਸ਼ਨ ਦੇ ਵਿੱਚ ਜਿਹੜਾ ਗਿਆਰਾਂ ਸੌ ਰੁਪਈਆ ਉਹ ਜਿਹੜਾ ਬੀਬੀਆਂ ਨੂੰ ਦਿੱਤਾ ਜਾਣਾ, ਕੀ ਤੁਹਾਨੂੰ ਲੱਗਦਾ?
ਵੇਖੋ ਜੀ, ਸਾਰਾ ਕੁਛ ਹੀ ਆਉਣਾ ਵਾ, ਇਹ ਤਾਂ ਤੁਹਾਨੂੰ ਵੀ ਪਤਾ। ਪਹਿਲੀਆਂ ਸਰਕਾਰਾਂ ਇਹਨਾਂ 'ਤੇ ਆਉਂਦਿਆਂ ਹੀ ਛੇ ਸੌ ਯੂਨਿਟ ਬਿਜਲੀ ਦਾ ਮਾਫ ਕਰਤਾ। ਪਹਿਲੀਆਂ ਸਰਕਾਰਾਂ ਕਹਿੰਦੀਆਂ ਸੀ, ਲੇਕਿਨ ਮਗਰੋਂ ਛੇ ਮਹੀਨੇ ਆਣ ਕੇ ਅਤੇ ਕੋਈ ਸਹੂਲਤ ਦਿੰਦੀਆਂ ਸੀ। ਵੇਖੋ, ਸਾਰੇ ਕੰਮ ਆਸਤੇ ਨਾਲ ਹੁੰਦੇ ਹੋ ਰਹੇ ਆ, ਇਹ ਵੀ ਕੰਮ ਹੋ ਰਿਹਾ ਜੀ।
ਸੋ ਇਹ ਸਨ ਸਰਪੰਚ ਅ, ਸਾਡੇ ਨਾਲ ਹਰਮਨਜੀਤ ਸਿੰਘ ਜੀ। ਸੋ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਵਿਕਾਸ ਪੱਖੋਂ ਜਿਹੜੇ ਗੱਲ ਕਰੀਏ, ਵਿਕਾਸ ਕਾਫੀ ਜਿਹੜਾ ਪਛੜਿਆ ਹੋਇਆ ਦੀ ਆਪਣੀ ਅਗਵਾਈ ਦੇ ਹੇਠ ਜਿਹੜਾ ਪਿੰਡ ਦਾ ਵਿਕਾਸ ਅ, ਜੰਗੀ ਪੱਧਰ 'ਤੇ ਕਰਾਉਣਗੇ। ਜਿਵੇਂ ਜਿਵੇਂ ਸਰਕਾਰ ਤੋਂ ਸਹੂਲਤ ਜਾਂ ਪੈਸਾ ਆਵੇਗਾ, ਗ੍ਰਾਂਟ ਆਵੇਗੀ, ਉਹ ਲਿਹਾਜ਼ੇ ਦੇ ਨਾਲ ਇਹ ਅ, ਕੰਮ ਜਿਹੜਾ ਕਰਾਉਣਗੇ। ਸੋ ਗੱਲ ਕਰੀਏ, ਡਿਸਪੈਂਸਰੀ ਵੀ ਹੈ ਨਹੀਂ ਇੱਥੇ, ਉਹ ਇੱਥੇ ਖੇਡ ਦਾ ਮੈਦਾਨ ਵੀ ਕੋਈ ਹੈ ਨਹੀਂ। ਉਹ ਸਕੂਲ ਜਿਹੜਾ ਵਾ ਉਹ ਪ੍ਰਾਇਮਰੀ ਤੱਕ ਆ, ਉਹ ਅਪਗ੍ਰੇਡ ਕਰਨ ਦੀ ਵੀ ਗੱਲ ਇਹਨਾਂ ਕਹੀ ਆ। ਸੋ ਕਾਫੀ ਇਹਨਾਂ ਦੀਆਂ ਮੰਗਾਂ ਨੇ, ਇਸ ਪਿੰਡ ਨੂੰ ਸਹੂਲਤਾਂ ਚਾਹੀਦੀਆਂ ਨੇ। ਸੋ ਅ, ਉਮੀਦ ਰੱਖਦੇ ਹਾਂ ਪੰਜਾਬ ਗੌਰਮੈਂਟ ਜਿਹੜੀ ਆ ਨਾ ਇਸ ਪਿੰਡ ਦੇ ਵੱਲ ਧਿਆਨ ਦੇਵੇਗੀ। ਸੋ ਇਹਨਾਂ ਦੇ ਵਿਕਾਸ ਜਿਹੜੇ ਪਿੰਡ ਦੇ ਹੋਣਗੇ, ਤੋ ਪਿੰਡ ਦੇ ਵਿੱਚ ਪਹਿਲੇ ਨੰਬਰ 'ਤੇ ਜਿਹੜਾ ਇਹ ਪਿੰਡ ਆਵੇਗਾ।